ਹਾਂਜੀ, ਗੱਲ ਕਰਦੇ ਜਾਂਦੇ ਜੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀ ਸਹੁੰ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਭੰਬਲ ਭੂਸਾ ਜਿਹੜਾ ਪਿਆ ਹੋਇਆ ਤੇ ਕਈ ਅ, ਮੀਡੀਆ ਅਦਾਰੇ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਖਬਰ ਲਾ ਦਿੰਦੇ ਆ ਤੇ ਉਹ ਸਭ ਨੂੰ ਭੰਬਲ ਭੂਸੇ 'ਚ ਪਾਉਂਦੇ ਆ। ਅ ਮਾਹਰਾਂ ਦਾ ਮੰਨਣਾ, ਕਾਨੂੰਨੀ ਮਾਹਰਾਂ ਦਾ ਮੰਨਣਾ ਇਹ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੋਲ ਤੀਹ ਦਿਨ ਹੈਗੇ ਆ ਤੇ ਕਈ ਹੋਰ ਵਿਸ਼ੇਸ਼ ਜਾਣਕਾਰੀ ਹਾਸਲ ਕੀਤੀ ਆ, ਉਹ ਨੱਬੇ ਦਿਨ ਤੱਕ ਵੀ ਇਹ ਮੰਨਦੇ ਹੈਗੇ ਵੀ ਨੱਬੇ ਦਿਨ ਤੱਕ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋਲ ਹੈਗੇ ਆ, ਉਹ ਸਹੁੰ ਚੱਕਣਗੇ। ਪਹਿਲੀ ਸ਼ਰਤ ਇਹ ਹੁੰਦੀ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਖੁਦ ਸਹੁੰ ਚੱਕਣ ਦੇ ਲਈ ਤਿਆਰ ਹੈ? ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਹੁੰ ਚੱਕਣ ਦੇ ਲਈ ਤਿਆਰ ਹੈਗੇ ਆ ਤੇ ਉਹਨਾਂ ਨੂੰ ਬਸ ਜਿਹੜੀ ਆਪਣਾ ਪੁਲਿਸ ਮਹਿਕਮਾ ਅੰਮ੍ਰਿਤਸਰ ਤੋਂ ਉਹਨਾਂ ਕੋਲੋਂ ਕੋਈ ਚਿੱਠੀ ਚਾਹੀਦੀ ਹੈ, ਉਹਨਾਂ ਨੇ ਸਪੀਕਰ ਸਾਹਿਬ ਨੂੰ ਭੇਜ ਦਿੱਤੀ ਹੈ ਤੇ ਸਪੀਕਰ ਸਾਹਿਬ ਨੇ ਸਾਈਨ ਕਰਕੇ ਸ਼ਾਇਦ ਉਹ ਕੇਂਦਰ ਨੂੰ ਭੇਜ ਦੇਣੀ ਹੈ ਇੱਕ ਦੋ ਦਿਨਾਂ ਦੇ ਵਿੱਚ, ਜਾਂ ਭੇਜ ਦੇਣਗੇ ਜਾਂ ਭੇਜਤੀ ਹੋਊਗੀ। ਤੇ ਅੜਿੱਕਾ ਇਹਦੇ ਵਿੱਚ ਇਹ ਸਿਰਫ ਇਹੀ ਹੈ ਕਿ ਕੇਂਦਰ ਸਰਕਾਰ ਨੂੰ ਇਹ ਥੋੜਾ ਜਿਹਾ ਹੈਗਾ ਉਹਨਾਂ ਨੂੰ ਕੰਸਰਨ ਕਿ ਵੀ ਜੇ ਅਹ, ਖਾਲਸਾ ਬਈ ਉਹ ਸਹੁੰ ਚੱਕਣ ਆਉਂਦੇ ਆ ਤਾਂ ਕਾਫੀ ਜਿਹੜੇ ਲੋਕਾਂ ਦਾ ਇਕੱਠ ਹੋ ਸਕਦਾ। ਇਸੇ ਕਰਕੇ ਹੋ ਸਕਦਾ ਹੋ ਸਕਦਾ ਕੋਈ ਪੁਖਤਾ ਜਾਣਕਾਰੀ ਨਹੀਂ, ਪਰ ਜਿਹੜੇ ਆਸਾਰ ਬਣਦੇ ਲੱਗਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੱਕਣ ਦਾ ਰਾਹ ਪੱਧਰਾ ਹੋ ਸਕਦਾ, ਕੋਈ ਇਹਦੇ 'ਚ ਬਾਹਲੀ ਅ, ਵੱਡੀ ਨੌਬਤ ਨਹੀਂ ਆਊਗੀ, ਸਹੁੰ ਉਹਨਾਂ ਨੂੰ ਚੁਕਾਉਣੀ ਪੈਣੀ ਹੈ। ਅੱਜ ਤੱਕ ਦਾ ਜਿਹੜਾ ਕਾਨੂੰਨ ਹੈਗਾ, ਅੱਜ ਤੱਕ ਦਾ ਕਾਨੂੰਨ ਇਹ ਹੈ, ਬਹੁਤ ਲੋਕਾਂ ਨੇ ਜੇਲ੍ਹ ਦੇ ਵਿੱਚੋਂ ਸਹੁੰ ਚੱਕੀ ਹੈਗੀ ਆ। ਅ, ਗੁਪਤ ਤਰੀਕੇ ਦੇ ਰਾਹੀਂ ਉਹ ਗੁਪਤ ਅ, ਦੂਜਾ ਲਿਆ ਕੇ ਉਹਨਾਂ ਨੂੰ ਸਹੁੰ ਚੁਕਾ ਸਕਦੇ ਆ ਤੇ ਇਹਦੇ ਵਿੱਚ ਹਜੇ ਤੱਕ ਹਜੇ ਤੱਕ ਕੋਈ ਵੀ ਚੀਜ਼ ਜਿਹੜੀ ਉਹ ਕਲੀਅਰ ਨਹੀਂ ਹੋਈ ਅੱਜ ਦੀ ਡੇਟ ਤੱਕ, ਹਨਾ ਜੀ। ਅੱਗੇ ਗੱਲ ਕਰਦੇ ਹਾਂ ਜੀ akalidal ਦੇ ਵਿੱਚ ਪਏ ਖਿਲਾਰੇ ਦੀ। akalidal ਜਿਹੜਾ ਬਾਗੀ ਧੜਾ ਆਪਦੇ ਆਪ ਨੂੰ ਬਾਗੀ ਕਹਿੰਦੇ ਨੇ, ਉਹਨਾਂ ਨੇ ਬਹੁਤ ਟਾਈਮ ਹੁਣ ਤੱਕ ਮਲਾਈਆਂ ਖਾਧੀਆਂ। ਸੁਖਬੀਰ ਬਾਦਲ ਦੋਸ਼ੀ ਹੈ ਕਿਉਂਕਿ ਬਹਿਬਲ ਕਲਾਂ ਅ, ਗੋਲੀ ਕਾਂਡ ਦੇ ਵਿੱਚ ਬ- ਸੁਖਬੀਰ ਬਾਦਲ ਸਾਹਿਬ ਉਦੋਂ ਗ੍ਰਹਿ ਅ, ਮੰਤਰਾਲਾ ਜਿਹੜਾ ਸੀਗਾ ਸੁਖਬੀਰ ਬਾਦਲ ਕੋਲ ਸੀ, ਸਾਰੀ ਪਾਵਰ ਹੋਲਡ ਜਿੰਨੀ ਪੁਲਿਸ ਦੀ ਕਰਦੀ ਸੀਗੀ ਤਾਂ ਸੁਖਬੀਰ ਬਾਦਲ ਕੋਲ ਸੀਗੀ। ਤੇ ਕੀ ਕੇਵਲ ਤੇ ਕੇਵਲ ਇਕੱਲੇ ਸੁਖਬੀਰ ਬਾਦਲ ਹੀ ਦੋਸ਼ੀ ਆ? ਇਹ ਇੱਕ ਵੱਡਾ ਸਵਾਲ ਬਣਦਾ ਕਿ ਬਾਗੀ ਧੜੇ ਤੇ ਵੀ ਸਵਾਲ ਬਹੁਤ ਖੜੇ ਹੁੰਦੇ ਆ। ਇੰਨਾ ਟਾਈਮ ਗੁਰੂ ਅ, ਗ੍ਰੰਥ ਸਾਹਿਬ ਦੇ ਜਿਹੜੇ ਪੰ- ਪੱਤਰੇ ਸੀਗੇ ਉਹ ਗਲੀਆਂ ਦੇ ਵਿੱਚ ਖਿਲਰੇ ਰਹੇ, ਇਹਨਾਂ ਬੰਦਿਆਂ ਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ, ਡੇਰੇ ਵਾਲੇ ਨੂੰ ਮਾਫੀ ਦਿੱਤੀ, ਸੁਮੇਧ ਸੈਣੀ ਸੁਮੇਧ ਸੈਣੀ ਸਾਹਿਬ ਨੂੰ ਡੀਜੀਪੀ ਲਾਉਣਾ ਉਹਨਾਂ ਉਹਨਾਂ ਕਿਉਂਕਿ ਉਹਨਾਂ ਦਾ ਸੁਮੇਧ ਸੈਣੀ ਸਾਹਿਬ ਤੇ ਬਹੁਤ ਜਿਹੜੇ ਆ ਅ, ਸਿੱਖਾਂ ਦੇ ਕਤਲਾਂ ਦਾ ਜਾਂ ਸੈਣੀ ਭਰਾ ਜਿਹੜੇ ਲੁਧਿਆਣੇ ਸੀਗੇ ਉਹਨਾਂ ਨੂੰ ਚ- ਅ, ਬੜੇ ਬ- ਉਹਨਾਂ ਨੂੰ ਅ, ਮਾਰ ਖਪਾਉਣਾ, ਬੜੇ ਉਹਨਾਂ ਤੇ ਕੇਸ ਜਿਹੜੇ ਬ- ਬਣਦੇ ਸੀਗੇ ਤੇ ਅੱਜ ਕੱਲ ਅਦਾਲਤ ਦੇ ਵਿੱਚ ਉਹਨਾਂ ਦੇ ਜਿਹੜੇ ਕੇਸ ਉਹ ਚੱਲੀ ਵੀ ਜਾਂਦੇ ਆ। ਉਹ ਬਾਈ ਇੱਜ਼ਤ ਬਰੀ ਨਹੀਂ ਹੋਏ ਸੁਮੇਧ ਸੈਣੀ ਖੁਦ ਵੀ। ਤੇ ਅ, ਬਾਗੀ ਧੜਾ ਵੀ ਕੋਈ ਦੁੱਧ ਦਾ ਧੋਤਾ ਨਹੀਂ ਹੈਗਾ। ਜੇ ਕੋਈ ਇੱਥੇ ਸੁਖਬੀਰ ਬਾਦਲ ਸਾਹਿਬ ਇਕੱਲੇ ਨੂੰ ਕਹੇ ਕਹੀ ਜਾਣ ਕਿ ਹਾਂਜੀ ਬਾਦਲ ਸਾਹਿਬ ਸਾਰਾ ਕੁਛ ਬਾਦਲ ਸਾਹਿਬ ਖਾ ਗਏ, ਬਾਦਲ ਸਾਹਿਬ ਨੇ ਬਥੇਰਾ ਕੁਝ ਖਾਧਾ, ਪਰ ਬਾਗੀ ਧੜਾ ਕਿਤੇ ਨਾ ਕਿਤੇ ਬਰਾਬਰ ਦਾ ਦੋਸ਼ੀ ਆ। ਤੇ ਮੈਂ ਇੱਕ ਭੂੰਦੜ ਸਾਹਿਬ ਦੀ ਇੰਟਰਵਿਊ ਸੁਣ ਰਿਹਾ ਸੀ ਜਿਹਦੇ ਵਿੱਚ ਉਹ ਕਹਿ ਰਹੇ ਸੀਗੇ ਅਹ, ਵੀ ਸਾਡਾ ਮਨ ਆ ਜਿਹੜਾ ਉਹ ਹਲਕਾ ਹੋ ਗਿਆ, ਗੁਰੂ ਸਾਹਿਬ ਅੱਗੇ ਬੋਝ ਹਲਕਾ ਹੋ ਗਿਆ, ਭਾਰ ਲਹਿ ਗਿਆ ਸਿਰੋਂ। ਐਦਾਂ ਭੁੰਦੜ ਸਾਹਿਬ ਭਾਰ ਨਹੀਂ ਲਹਿੰਦੇ ਹੁੰਦੇ, ਭਾਰ ਲਹਿਣਗੇ ਕਿਸੇ ਗੱਲ ਦੇ ਨਾਲ। akalidal ਦਾ ਜ਼ਮੀਨੀ ਪੱਧਰ ਤੇ ਖਤਮ ਹੋ ਜਾਣਾ, ਸਰਸੇ ਵਾਲੇ ਨੂੰ ਮਾਫੀ ਦੇਣੀ, ਸੁਮੇਧ ਸੈਣੀ ਸਾਹਿਬ ਨੂੰ ਡੀਜੀਪੀ ਲਾਉਣਾ ਤੇ ਕਾਫੀ ਹੋਰ, ਜਿੱਦਾਂ ਉੱਥੇ ਬਹਿਬਲ ਕਲਾਂ ਗੋਲੀ ਕਾਂਡ, ਜਿੱਥੇ ਬੈਠੀ ਹੋਈ ਸੰਗਤ ਵਾਹਿਗੁਰੂ ਦਾ ਨਾਮ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀਗੀ, ਤਾਂ ਉੱਥੋਂ ਪੁਲਿਸ ਦੁਆਰਾ ਗੋਲੀ ਚਲਾਉਣੀ ਤੇ ਫਿਰ ਉਸੇ ਉਹਨਾਂ ਇੱਕ ਸਭ ਤੋਂ ਖਤਰਨਾਕ ਐਂਗਲ ਇਹਦੇ 'ਚ ਬਣਦਾ, ਸੁਖਬੀਰ ਬਾਦਲ ਸਾਹਿਬ ਦੀ ਜਿਹੜੀ ਪੁਲਿਸ ਸੀ ਉਸ ਉਸ ਸਮੇਂ ਉਹਨਾਂ ਨੇ ਉੱਥੋਂ ਦੇ ਨੌਜਵਾਨਾਂ ਨੂੰ ਚੱਕਿਆ, ਦੋ ਭਰਾਵਾਂ ਨੂੰ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਗੱਲ ਕਹੀ ਕਿ ਅਸੀਂ ਦੋਸ਼ੀ ਦੋਸ਼ੀ ਫੜ ਲਏ ਗਏ। ਹਾਲਾਂਕਿ ਤਾਰਾਂ ਇਹਦੀਆਂ ਸਰਸੇ ਵਾਲੇ ਡੇਰੇ ਨਾਲ ਜੁੜਦੀਆਂ ਨਾ, ਝੂਠੇ ਸਾਧ ਨਾਲ ਜੁੜਦੀਆਂ, ਤੇ ਪਰ ਸਿੱਖਾਂ ਦੇ ਵੀ ਦੇਖੋ ਤੁਸੀਂ ਮੁੰਡਿਆਂ ਨੂੰ ਚੱਕ ਕੇ ਉਹਨਾਂ ਤੇ ਟੌਰਚਰ ਕੀਤਾ, ਉਹਨਾਂ ਨੂੰ ਕਾਫੀ ਪਰੇਸ਼ਾਨ ਕੀਤਾ। ਤੇ ਸੁਖਬੀਰ ਬਾਦਲ ਸਾਹਿਬ ਨੇ ਅਕਾਲ ਤਖਤ ਤੇ ਜਾ ਕੇ ਇਹ ਗੱਲ ਕਹੀ ਸੀਗੀ ਵੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿਲਾ ਦਿੱਤੀ ਤੇ ਮੈਂ ਵਾਹਿਗੁਰੂ ਦਾ ਸ਼ੁਕਰ ਗੁਜ਼ਾਰ ਕਰਨਾ ਆ। ਪਰ ਪਰ ਜਿਹੜੀ ਰਿਪੋਰਟਾਂ ਸੀਗੀਆਂ ਉਹ ਕੁਛ ਹੋਰ ਕਹਿੰਦੀਆਂ ਸੀਗੀਆਂ ਤੇ ਸੁਖਬੀਰ ਬਾਦਲ ਕੁਛ ਹੋਰ ਕਹਿੰਦੇ ਸੀਗੇ। ਤੇ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਮਾਫੀ ਉਸ ਤੋਂ ਪਹਿਲਾਂ ਵੀ ਮੰਗੀ ਸੀ, ਜਦੋਂ ਸਪੋਰਟਸ ਸ਼ੂਜ਼ ਫੜ ਕੇ ਪਾਲਿਸ਼ ਕਰੀ ਜਾਂਦੇ ਸੀ। ਕਾਫੀ ਬੱਜਰ ਗੁਨਾਹ ਹੈਗੇ ਨੇ akalidal ਦੇ, ਜਿਹੜੇ ਕਦੇ ਵੀ ਸਿੱਖ ਪੰਥ ਵੱਲੋਂ ਮਾਫ ਸ਼ਾਇਦ ਨਹੀਂ ਲੱਗਦਾ ਕੀਤੇ ਜਾਣਗੇ। ਪਰ ਕੀ ਉਹਦੇ ਚ ਕੇਵਲ ਤੇ ਕੇਵਲ ਬਾਦਲ ਪਰਿਵਾਰ ਹੀ ਹੈ ਜਾਂ ਵੱਡੇ ਬਾਦਲ ਜਾਂ ਸੁਖਬੀਰ ਬਾਦਲ? ਨਹੀਂ, ਇਹ ਜਿਹੜੇ ਅੱਜ ਕੱਲ੍ਹ ਬਾਗੀ ਧੜਾ ਆਪਦੇ ਆਪ ਨੂੰ ਕਹਿੰਦਾ, ਸਣੇ ਬੀਬੀ ਜਗੀਰ ਕੌਰ ਵੀ ਤੇ ਬਾ ਚੰਦੂ ਮਾਜਰਾ ਜੀ ਵੀ ਤੇ ਢੀਂਡਸੇ ਦੇ ਬੇਟਾ ਜੀ ਵੀ ਉੱਧਰ ਬਾਗੀ ਧੜੇ ਆਲੀ ਨੇ। ਢੀਂਡਸਾ ਖੁਦ ਵੀ ਨੇ, ਪਰ ਉਹ ਸਿੱਧੇ ਤੌਰ ਤੇ ਨਹੀਂ ਜਾਂਦੇ। ਤੇ ਇਹ ਕਾਫੀ ਭੱਬਲ ਭੂਸੇ 'ਚ ਇਹਨਾਂ ਨੇ ਆਪ ਦਾ ਕੰਮ ਪਾਇਆ ਹੋਇਆ ਸੀ। ਪਹਿਲਾਂ ਹੀ ਇਹਨਾਂ ਦੀ ਰਾਜਨੀਤੀ ਬਹੁਤ ਜ਼ਿਆਦਾ ਗਲਤ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੀਰਾ ਕੱਢਦੇ ਸੀਗੇ ਤਾਂ ਬੀਬਾ ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ, ਤਾਂ ਉਹਨਾਂ ਦਾ ਇਹ ਬੜਾ ਫੁੱਲ ਜ਼ੋਰਦਾਰ ਪ੍ਰਚਾਰ ਸੀਗਾ ਕਿ ਇਨ ਹਿੰਦੀ ਦੇ ਵਿੱਚ ਬੋਲਦੇ ਸੀਗੇ ਬੀਬਾ ਹਰਸਿਮਰਤ ਕੌਰ ਜੀ, ਇਨਕੋ ਪਕੜਦੇ ਕਿਉਂ ਨਹੀਂ, ਇਨਕੋ ਲੈ ਕੇ ਜਾਓ ਜੀ, ਖੁੱਲੇਆਮ ਘੁੰਮ ਰਹਾ ਹੈ, ਹਨਾ। ਤਾਂ ਜਦੋਂ ਫੜੇ ਗਏ ਤਾਂ ਫਿਰ ਉਹਦੇ ਨੂੰ ਛਡਾਉਣ ਦੀ ਰਾਜਨੀਤੀ ਕਰਨ ਲੱਗ ਗਏ ਤੇ ਜਦੋਂ ਉਹ ਵੋਟਾਂ 'ਚ ਖੜ ਗਿਆ, ਉਹਦੇ ਵਿਰੁੱਧ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਦਿੱਤਾ। ਬਹੁਤ ਕਨਫਿਊਜ਼ਿੰਗ ਚੱਲਦੇ ਪਏ ਸੀ ਕਾਫੀ ਟਾਈਮ ਤੋਂ। ਇਹਨਾਂ ਦਾ ਕਨਫਿਊਜ਼ਿੰਗ ਚੱਲਣ ਦਾ ਗੱਲ ਇਹ ਸੀ ਕਿਉਂਕਿ ਧਰਾਤਲ ਤੋਂ ਇਹਨਾਂ ਦਾ ਵੋਟ ਬੈਂਕ ਖੁਰ ਗਿਆ ਸੀਗਾ। ਗੱਲ ਕਰਦੇ ਜਾਵਾਂਗੇ ਲਾਸਟ ਤੇ ਭਗਵੰਤ ਮਾਨ ਸਾਹਿਬ ਦੀ। ਭਗਵੰਤ ਮਾਨ ਸਾਹਿਬ ਦਾ ਵੀ ਜਿਹੜਾ ਵੋਟ ਬੈਂਕ ਧਰਾਤਲ ਤੋਂ ਖੁਰ ਗਿਆ। ਅੰਦਰ ਦੀਆਂ ਜਿਮਨੀ ਚੋਣਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਉੱਥੇ ਘਰ ਲੈ ਲਿਆ, ਉੱਥੇ ਰਹਿਣ ਲੱਗ ਗਏ ਅਤੇ ਉੱਥੋਂ ਦੇ ਲੋਕਾਂ ਨੂੰ ਕਿਹਾ ਕਿ ਉਹ ਉੱਥੇ ਹੀ ਰਹਿਣਗੇ। ਦੇਖਦੇ ਹਾਂ ਜੀ ਜਿਮਨੀ ਚੋਣਾਂ ਤੋਂ ਬਾਅਦ ਕੀ ਭਗਵੰਤ ਮਾਨ ਉੱਥੇ ਹੀ ਰਹਿੰਦੇ ਆ। ਬਹੁਤ ਜ਼ਿਆਦਾ ਜ਼ੋਰ ਲੱਗਾ ਪਿਆ ਜਿਮਨੀ ਚੋਣਾਂ ਦੇ ਵਿੱਚ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੋਂ ਜਿਮਨੀ ਚੋਣਾਂ ਦੇ ਵਿੱਚੋਂ ਕਿਹੜਾ ਬਾਜੀ ਮਾਰਦਾ। ਮਿਲਦੇ ਹਾਂ ਜੀ ਅਗਲੀ ਛੋਟੀ ਜਿਹੀ ਵੀਡੀਓ ਤੇ। ਧੰਨਵਾਦ, ਰੱਬ ਰਾਖਾ।